ਟੈਨਸ਼ਨ ਇੱਕ ਵਾਧੂ ਦੀ ਸਿਰਦਰਦੀ ਅਸੀਂ ਸਾਰੇ ਹੀ ਪਾਲ ਰੱਖੀ ਹੈ। ਕਿਸੇ ਨੂੰ ਕਿਸੇ ਗੱਲ ਦੀ ਟੈਨਸ਼ਨ, ਕਿਸੇ ਨੂੰ ਕਿਸੇ ਗੱਲ ਦੀ ਟੈਨਸ਼ਨ, ਕਿਸੇ ਨੂੰ ਪੜ੍ਹਾਈ ਵਿੱਚ ਘੱਟ ਨੰਬਰ ਨਾ ਆ ਜਾਣ, ਕਿਸੇ ਨੂੰ ਮੇਰਾ ਘਰ ਬਣਨ ਵਾਲਾ ਹੈ, ਕਿਸੇ ਨੂੰ ਮੇਰੇ ਨਾਲ ਦਾ ਪਲਾਟ ਕੋਈ ਹੋਰ ਖਰੀਦ ਲੈਣ ਲੱਗਾ, ਕਿਸੇ ਨੂੰ ਉਹਦੇ ਕੋਲ ਉਹਦੀ ਗੱਡੀ ਵੱਡੀ ਹੈ, ਸਾਡੀ ਛੋਟੀ ਯਾਰ, ਅਸੀਂ ਕਦੋਂ ਲਵਾਂਗੇ। ਇੰਨੀਆਂ ਟੈਨਸ਼ਨਾਂ ਨੇ ਆਪਾਂ ਪਾਲ ਰੱਖੀਆਂ ਨੇ। ਬਿਨਾਂ ਵਜ੍ਹਾ ਦੇ ਬਿਮਾਰ ਹੋ ਰਹੇ ਹਾਂ, ਤਰ੍ਹਾਂ ਤਰ੍ਹਾਂ ਦੇ ਰੋਗ ਲੱਗ ਰਹੇ ਨੇ, ਖੂਨ ਸੰਘਣਾ ਹੋ ਰਿਹਾ, ਦਿਮਾਗ ਦੀਆਂ ਨਾੜੀਆਂ ਖਰਾਬ ਹੋ ਰਹੀਆਂ ਹਨ, ਦਿਲ ਦੇ ਵਿੱਚ ਸਟੰਟ ਪੈ ਰਹੇ ਹਨ। ਇਹ ਸਭ ਟੈਨਸ਼ਨਾਂ ਹੀ ਨੇ। ਇੱਕ ਦੂਜੇ ਤੋਂ ਅੱਗੇ ਵਧਣ ਦੀ ਦੌੜ ਹੈ। ਫਿਰ ਇਹਨਾਂ ਟੈਨਸ਼ਨ ਦਾ ਅਸੀਂ ਸ਼ਿਕਾਰ ਹੁੰਦੇ ਹਾਂ, ਦਵਾਈਆਂ ਖਾਂਦੇ ਹਾਂ। ਸਾਨੂੰ ਸਮਝ ਨਹੀਂ ਲੱਗਦੀ ਕਿ ਟੈਨਸ਼ਨ ਦਾ ਮਤਲਬ ਕੀ ਹੈ। ਅਸੀਂ ਇਹੀ ਟੈਨਸ਼ਨ ਅੱਗੋਂ ਵਧਾਉਂਦੇ ਹਾਂ, ਪੀੜ੍ਹੀ ਦਰ ਪੀੜ੍ਹੀ ਦੇ ਰਹੇ ਹਾਂ। ਪਤਾ ਕਿਵੇਂ ਦੇ ਰਹੇ ਹਾਂ? ਅਸੀਂ ਆਪਣੇ ਬੱਚਿਆਂ ਨੂੰ ਬਚਪਨ ਜੀਣ ਨਹੀਂ ਦਿੰਦੇ, ਉਹਨਾਂ ਨੂੰ ਖੇਡਣ ਨਹੀਂ ਦਿੰਦੇ। ਸਕੂਲ ਤੋਂ ਆਉਂਦੇ ਨੇ, ਅੱਗੋਂ ਟਿਊਸ਼ਨ ਤਿਆਰ ਹੈ, ਜਾਓ ਪੜ੍ਹੋ, ਬਾਹਰ ਜਾਣਾ ਹੈ, ਕੁਛ ਕਰਨਾ ਹੈ, ਤੁਸੀਂ ਜਾਓਗੇ, ਸਾਡੀਆਂ ਤੁਹਾਡੇ 'ਤੇ ਆਸਾਂ ਨੇ, ਸਾਨੂੰ ਵੀ ਕਿਤੇ ਬਾਹਰ ਲੈ ਜਾਓਗੇ, ਆਪਣੇ ਛੋਟੇ ਭੈਣ ਭਰਾ ਨੂੰ ਵੀ ਲੈ ਜਾਓਗੇ, ਤੁਹਾਨੂੰ ਮਨ ਲਾ ਕੇ ਪੜ੍ਹਨਾ ਹੀ ਪਏਗਾ, ਤੁਹਾਨੂੰ ਇੰਨੇ ਮਾਰਕਸ ਲੈ ਕੇ ਹੀ ਆਉਣੇ ਪੈਣਗੇ, ਅਸੀਂ ਤੁਹਾਨੂੰ ਵੱਡੇ ਸਕੂਲ 'ਚ ਪੜ੍ਹਾ ਰਹੇ ਹਾਂ, ਸਾਰੀ ਹੀ ਕਮਾਈ ਅਸੀਂ ਤੁਹਾਡੇ 'ਤੇ ਲਗਾ ਰਹੇ ਹਾਂ, ਅਸੀਂ ਆਪਣਾ ਕੁਝ ਨਹੀਂ ਖਾ ਰਹੇ, ਜਿੰਨਾ ਕੁ ਕਮਾਉਂਦੇ ਹਾਂ ਤੁਹਾਡੀਆਂ ਫੀਸਾਂ ਹੀ ਦੇ ਰਹੇ ਹਾਂ। ਜੇ ਅਸੀਂ ਸਭ ਤੋਂ ਵਧੀਆ ਸਕੂਲ ਵਿੱਚ ਤੁਹਾਨੂੰ ਪਾਇਆ ਹੈ ਤਾਂ ਕਿ ਤੁਹਾਡੀ ਲਾਈਫ ਬਣ ਜੇ, ਸਾਡੀਆਂ ਆਸਾਂ ਤੁਹਾਡੇ 'ਤੇ ਹੀ ਨੇ, ਸਾਡਾ ਬੁਢਾਪਾ ਤੁਸੀਂ ਹੀ ਸਵਾਰਨਾ ਹੈ। ਉਹ ਛੋਟੇ ਛੋਟੇ ਫੁੱਲ ਨੇ, ਉਹਨਾਂ ਨੂੰ ਖਿੜਨ ਤੋਂ ਪਹਿਲਾਂ ਹੀ ਮੁਰਝਾਈ ਰੱਖਦੇ ਹਾਂ ਆਪਾਂ, ਉਹਨਾਂ ਨੂੰ ਵਾਧੂ ਦੀ ਟੈਨਸ਼ਨ ਦੇ ਰੱਖਦੇ ਹਾਂ। ਬਿਨਾਂ ਵਜ੍ਹਾ ਦੀ ਟੈਨਸ਼ਨ ਪਾਲ ਛੱਡਦੇ ਨੇ ਕਿ ਜੇ ਨੰਬਰ ਘੱਟ ਆ ਗਏ ਤਾਂ ਪਤਾ ਨਹੀਂ ਕੀ ਹੋ ਜਾਣਾ, ਮੇਰੇ ਉੱਧਰ ਦੀ ਬੈਂਡ ਨਾ ਆਏ ਤਾਂ ਇੱਦਾਂ ਹੋ ਜਾਣਾ, ਉਹ ਹੋਣਾ, ਜੇ ਹੋਣਾ। ਮਤਲਬ ਕਿ ਬਿਨਾਂ ਵਜ੍ਹਾ ਦੀਆਂ ਟੈਨਸ਼ਨਾਂ ਨਾਲ ਅਸੀਂ ਗ੍ਰਸਤ ਹੋਏ ਪਏ ਹਾਂ। ਅਸੀਂ ਆਪਣੀ ਜ਼ਿੰਦਗੀ ਨੂੰ ਆਪ ਹੀ ਘਟਾ ਰਹੇ ਹਾਂ। ਪਤਾ ਨਹੀਂ ਕਿਉਂ ਸਮਝ ਨਹੀਂ ਲੱਗਦੀ ਕਿ ਜਿਹੜੇ ਪਲ ਹੈਗੇ ਨੇ ਸਾਡੇ ਕੋਲ, ਜੀ ਲਓ, ਤਰੱਕੀ ਕਰੋ, ਪਰ ਇੰਨੀ ਕੁ ਕਰੋ ਕਿ ਮਨ ਦੀ ਸ਼ਾਂਤੀ ਭੰਗ ਨਾ ਹੋਵੇ, ਕਿ ਸਾਡੇ ਮਨਾਂ ਵਿੱਚ ਕੋਈ ਫਿੱਕਾ ਨਾ ਪੈਦਾ ਹੋਣ। ਪੜ੍ਹੋ, ਲਿਖੋ, ਤਰੱਕੀ ਕਰੋ, ਪਰ ਜਿੰਨੀ ਅਸੀਂ ਕਰ ਸਕਦੇ ਹਾਂ। ਇਹ ਅੱਗੇ ਵਧੋ ਦੌੜ ਦੇ ਵਿੱਚ ਬਿਮਾਰ ਨਾ ਹੋਵੋ, ਹੋਸਪਿਟਲਾਂ ਜੋਗੇ ਨਾ ਰਹਿ ਜਾਵੋ। ਇਹ ਟੈਨਸ਼ਨ ਕਿਸ ਹੱਦ ਤੱਕ ਸਾਨੂੰ ਘੇਰ ਰਹੀ ਹੈ, ਸਾਨੂੰ ਪਤਾ ਨਹੀਂ ਲੱਗ ਰਿਹਾ। ਉਹ ਅਸੀਂ ਟੈਨਸ਼ਨਾਂ ਦੇ ਵਿੱਚ ਟੈਨਸ਼ਨ ਲੈ ਲੈ ਕੇ ਕੁਛ ਵਧੀਆ ਕਰਨ ਦੀ ਚਾਹਤ ਦੇ ਵਿੱਚ ਇਹੋ ਜਿਹੀ ਕਗਾਰ 'ਤੇ ਆ ਜਾਂਦੇ ਹਾਂ ਕਿ ਇੱਕ ਹੋਸਪਿਟਲ ਦੇ ਬੈੱਡ 'ਤੇ ਪਏ ਹੁੰਦੇ ਹਾਂ ਅਤੇ ਸਾਡੇ ਕੋਲ ਇਲਾਜ ਲਈ ਪੈਸੇ ਵੀ ਨਹੀਂ ਹੁੰਦੇ। ਫਿਰ ਜਿਹੜੀ ਜਮ੍ਹਾਂ ਸੰਪਤੀ ਹੁੰਦੀ ਹੈ ਨਾ ਸਾਡੇ ਕੋਲ, ਅਸੀਂ ਉਸਨੂੰ ਗਹਿਣੇ ਪਾ ਰਹੇ ਹੁੰਦੇ ਹਾਂ ਜਾਂ ਵੇਚ ਰਹੇ ਹੁੰਦੇ ਹਾਂ। ਕਰਜ਼ਾ ਚੁੱਕ ਚੁੱਕ ਕੇ ਆਪਣੇ ਆਪ ਨੂੰ ਠੀਕ ਕਰਦੇ ਹਾਂ, ਉਸ ਤੋਂ ਬਾਅਦ ਪਰਹੇਜ਼ ਕਰਦੇ ਹਾਂ, ਉਸ ਤੋਂ ਬਾਅਦ ਰੱਬ ਰੱਬ ਕਰਦੇ ਹਾਂ। ਠੇਡਾ ਖਾਣ ਤੋਂ ਬਾਅਦ ਸਾਨੂੰ ਅਕਲ ਆਉਂਦੀ ਹੈ, ਪਰ ਪਹਿਲੋਂ ਹੀ ਆਪਣੇ ਆਪ ਨੂੰ ਸਮਝਦਾਰ ਬਣਾਓ। ਛੋਟੇ ਛੋਟੇ ਬੱਚਿਆਂ ਨੂੰ ਪੜ੍ਹਨ ਦਿਓ, ਉਹਨਾਂ ਨੂੰ ਕਹੋ ਕਿ ਵਧੀਆ ਨੰਬਰ ਲੈ ਕੇ ਆਇਓ, ਤੁਹਾਡਾ ਭਵਿੱਖ ਵਧੀਆ ਹੋਏਗਾ।